ਅਹਿਮ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਇਹ ਕਿਸਾਨਾਂ ਨਾਲ ਸੰਬੰਧਿਤ ਜਿਹੜੀ ਜਾਣਕਾਰੀ ਆ ਉਹ ਲੈ ਕੇ ਆਏ ਆ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਸਬਸਿਡੀ ਵਾਲੀਆਂ ਮਸ਼ੀਨਾਂ ਜਿਹੜੀਆਂ ਲੈਣਾ ਚਾਹੁੰਦੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਜਾਣਕਾਰੀ ਭਰਪੂਰ ਹੈ। ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਮਿਲਣੀ ਹੈ ਤੁਹਾਨੂੰ। ਬੇਨਤੀ ਇੱਕੋ ਹੈ, ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਤੇ ਜਿਹੜੇ ਵੀਰ ਨਵੇਂ ਆ ਉਹ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ, YouTube ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਤੁਹਾਨੂੰ ਦੱਸ ਦਈਏ ਕਿ ਝੋਨੇ ਦੀ ਪਰਾਲੀ ਨੂੰ ਲੈ ਕੇ, ਪਰਾਲੀ ਪ੍ਰਬੰਧਨ ਨੂੰ ਲੈ ਕੇ ਜਿਹੜਾ ਖੇਤੀਬਾੜੀ ਵਿਭਾਗ ਵੱਲੋਂ ਅਹਿਮ ਫੈਸਲਾ ਕੀਤਾ ਗਿਆ ਹੈ। ਖੇਤੀਬਾੜੀ ਵਿਭਾਗ ਦੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਇਸ ਸੰਬੰਧ ਵਿੱਚ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜੇ ਵੀ ਕਿਸਾਨ ਪਰਾਲੀ ਪ੍ਰਬੰਧਨ ਦੀਆਂ ਮਸ਼ੀਨਾਂ ਸਬਸਿਡੀ ਤੇ ਲੈਣਾ ਚਾਹੁੰਦੇ ਨੇ, ਉਹਨਾਂ ਲਈ ਖੇਤੀਬਾੜੀ ਵਿਭਾਗ ਵੱਲੋਂ ਪੋਰਟਲ ਖੋਲ੍ਹ ਦਿੱਤਾ ਗਿਆ। ਪੋਰਟਲ ਹੈ ਜਿਹੜਾ ਉਹ ਖੋਲ੍ਹ ਦਿੱਤਾ ਗਿਆ ਹੈ। ਤਾਂ ਹੁਣ ਕਿਸਾਨ ਵੀਰ ਉੱਨੀ ਸਤੰਬਰ ਤੱਕ, ਉੱਨੀ ਸਤੰਬਰ ਸ਼ਾਮ ਪੰਜ ਵਜੇ ਤੱਕ ਪੋਰਟਲ ਉੱਪਰ ਆਪਣੀ ਅਰਜ਼ੀ ਹੈ ਜਿਹੜੀ ਉਹ ਦੇ ਸਕਦੇ ਹੈ। ਤਾਂ ਇਹ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸ਼ੇਅਰ ਕਰਨ ਲਈ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਤਾਂ ਜਿਹੜੇ ਵੀ ਵੀਰ ਨਵੇਂ ਜੁੜੇ ਆ ਉਹ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਜਿਹੜਾ ਇਹ ਫੈਸਲਾ ਕੀਤਾ ਗਿਆ, ਫਸਲਾਂ ਦੀ ਰਹਿੰਦ ਖੂੰਹਦ ਦੇ ਪ੍ਰਬੰਧਨ ਲਈ ਜਿਹੜੀਆਂ ਮਸ਼ੀਨਾਂ ਉਹਦੀ ਖਰੀਦ ਦੇ ਸਬਸਿਡੀਆਂ ਦਾ ਜਿਹੜਾ ਲਾਭ ਕੋਈ ਕਿਸਾਨ ਲੈਣਾ ਚਾਹੁੰਦਾ ਹੈ, ਤਾਂ ਉਹਦੇ ਲਈ ਜਿਹੜਾ ਪੋਰਟਲ ਹੈ ਉਹ ਪਹਿਲਾਂ ਬੰਦ ਕਰ ਦਿੱਤਾ ਗਿਆ ਸੀ, ਤਾਂ ਹੁਣ ਮੁੜ ਖੋਲ੍ਹ ਦਿੱਤਾ ਗਿਆ। ਤੇ ਪੋਰਟਲ ਦੇ ਵਿੱਚ ਤੁਸੀਂ ਜਿਹੜਾ ਅਪਲਾਈ ਹੈ ਉਹ ਉੱਨੀ ਸਤੰਬਰ ਸ਼ਾਮ ਪੰਜ ਵਜੇ ਤੱਕ ਕਰ ਸਕਦੇ ਹੋ। ਜਿਹੜੇ ਵੀ ਵੀਰ ਰਹਿ ਗਏ ਸੀ ਉਹ ਮਸ਼ੀਨਾਂ ਦੀ ਖਰੀਦ ਲਈ ਆਪਣੀਆਂ ਅਰਜ਼ੀਆਂ ਹੁਣ ਉੱਨੀ ਸਤੰਬਰ ਸ਼ਾਮ ਪੰਜ ਵਜੇ ਤੱਕ agri machinery P B dot com ਉੱਤੇ ਔਨਲਾਈਨ ਜਮ੍ਹਾਂ ਕਰਵਾ ਸਕਦੇ ਆ। ਤਾਂ ਇਹ ਜ਼ਰੂਰੀ ਜਾਣਕਾਰੀ ਹੈ, ਜਿਹੜੇ ਵੀ ਕਿਸਾਨ ਵੀਰ ਸਬਸਿਡੀ ਦਾ ਲਾਭ ਲੈਣਾ ਚਾਹੁੰਦੇ ਆ, ਸਬਸਿਡੀ ਤੇ ਮਸ਼ੀਨਾਂ ਲੈਣਾ ਚਾਹੁੰਦੇ ਆ, ਉਹਨਾਂ ਲਈ ਇਹ ਬਹੁਤ ਜ਼ਰੂਰੀ ਖਬਰ ਹੈ, ਬਹੁਤ ਜਾਣਕਾਰੀ ਹੈ ਜਿਹੜੀ ਉਹ ਉਹਨਾਂ ਤੱਕ ਪਹੁੰਚਣੀ ਚਾਹੀਦੀ ਹੈ। ਜੇਕਰ ਤੁਹਾਨੂੰ ਨਾ ਵੀ ਲੋੜ ਹੋਵੇ ਵੀਰੋ, ਤਾਂ ਇਹ ਵੀਡੀਓ ਇਹ ਫਰਜ਼ ਸਮਝ ਕੇ ਜ਼ਰੂਰ ਸ਼ੇਅਰ ਕਰਿਓ ਕਿ ਇਹਦੇ ਕਰਕੇ ਹੋਰ ਕਿਸਾਨ ਦਾ ਕਿਸੇ ਦਾ ਭਲਾ ਹੋ ਸਕਦਾ ਹੈ। ਤਾਂ ਸਾਉਣੀ ਸੀਜ਼ਨ ਦੇ ਲਈ ਜਿਹੜਾ ਖੇਤੀਬਾੜੀ ਮੰਤਰੀ ਨੇ ਜਾਣਕਾਰੀ ਦਿੱਤੀ ਹੈ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਵੱਲੋਂ, ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਮਸ਼ੀਨਰੀ ਦੀ ਖਰੀਦ ਤੇ ਸਬਸਿਡੀ ਦਾ ਲਾਭ ਲੈਣ ਲਈ ਹੁਣ ਕਿਸਾਨਾਂ, ਸਹਿਕਾਰੀ ਸਭਾਵਾਂ ਤੇ ਪੰਚਾਇਤਾਂ ਤੋਂ ਇੱਕੀ ਹਜ਼ਾਰ ਅੱਠ ਸੌ ਤੀਹ ਅਰਜ਼ੀਆਂ ਜਿਹੜੀਆਂ ਹੁਣ ਤੱਕ ਪ੍ਰਾਪਤ ਹੋਈਆਂ।
ਉਹਨਾਂ ਇਹ ਵੀ ਦੱਸਿਆ ਕਿ ਤੇਰਾਂ ਹਜ਼ਾਰ ਇੱਕ ਸੌ ਸੱਤ ਸੀ ਆਰ ਐਮ ਮਸ਼ੀਨਾਂ ਲਈ ਅਠੱਤਰ ਸੌ ਬੱਤੀ ਮਨਜ਼ੂਰੀ ਪੱਤਰ ਹੈ ਜਿਹੜੇ ਉਹ ਹੁਣ ਤੱਕ ਜਾਰੀ ਕਰ ਦਿੱਤੇ ਗਏ ਹੈ ਅਤੇ ਕਿਸਾਨਾਂ ਨੇ ਅਠਵੰਜਾ ਸੌ ਤੇਤੀ ਮਸ਼ੀਨਾਂ ਜਿਹੜੀਆਂ ਉਹਨਾਂ ਦੀ ਖਰੀਦ ਵੀ ਜਿਹੜੀ ਉਹ ਕਰ ਲਈ ਹੈ। ਤਾਂ ਇਸੇ ਕਰਕੇ ਹੁਣ ਜਿਹੜਾ ਇਹਦਾ ਸਮਾਂ ਉਹ ਉੱਨੀ ਸਤੰਬਰ ਤੱਕ ਵਗਾ ਵਧਾਇਆ ਗਿਆ ਕਿ ਜਿਹੜੇ ਕਿਸਾਨ ਹਾਲੇ ਮਸ਼ੀਨਾਂ ਲੈਣਾ ਚਾਹੁੰਦੇ ਆ ਸਬਸਿਡੀ 'ਤੇ, ਉਹ ਲੈ ਸਕਦੇ ਆ। ਤਾਂ ਇਹ ਤੋਂ ਬਿਨਾਂ ਉਹਨਾਂ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਵਿਅਕਤੀਗਤ ਤੌਰ 'ਤੇ ਜਿਹੜੇ ਕਿਸਾਨ ਆ ਉਹਨਾਂ ਨੂੰ ਪੰਜਾਹ ਪਰਸੈਂਟ ਸਬਸਿਡੀ ਮਿਲਣੀ ਹੈ ਮਸ਼ੀਨਾਂ ਦੀ ਖਰੀਦ ਉੱਪਰ, ਅਤੇ ਜਿਹੜੇ ਕਿਸਾਨ ਸਮੂਹ ਹੈ ਵੀ ਇਕੱਠੇ ਹੋ ਕੇ ਜਿਹੜੇ ਖੇਤੀ ਕਰਦੇ ਆ ਜਾਂ ਗਰੁੱਪ ਬਣਾਏ ਹੋਏ ਆ ਕਿਸਾਨ ਗਰੁੱਪ, ਉਸ ਤੋਂ ਇਲਾਵਾ ਸਹਿਕਾਰੀ ਸਭਾਵਾਂ ਜਾਂ ਗ੍ਰਾਮ ਪੰਚਾਇਤਾਂ ਜੇਕਰ ਇਹ ਖਰੀਦ ਕਰਨੀਆਂ ਚਾਹੁੰਦੀਆਂ ਤਾਂ ਉਹਨਾਂ ਨੂੰ ਅੱਸੀ ਫੀਸਦੀ ਜਿਹੜੀ ਸਬਸਿਡੀ ਦੀ ਸਹੂਲਤ ਹੈ ਉਹ ਪੰਜਾਬ ਸਰਕਾਰ ਵੱਲੋਂ ਦਿੱਤੀ ਗਈ ਹੈ। ਉਹਨਾਂ ਇਹ ਵੀ ਦੱਸਿਆ ਕਿ ਇਸ ਪਰਾਲੀ ਸਾੜਨ ਦੀ ਸਮੱਸਿਆ ਨਾਲ ਨਜਿੱਠਣ ਲਈ ਪੰਜਾਬ ਭਰ ਦੇ ਵਿੱਚ ਪੰਜ ਸੌ ਕਰੋੜ ਰੁਪਏ ਦੀ ਕਾਰਜ ਯੋਜਨਾ ਜਿਹੜੀ ਉਹ ਤਿਆਰ ਕੀਤੀ ਗਈ ਹੈ। ਪੰਜਾਬ ਦਾ ਖੇਤੀਬਾੜੀ ਵਿਭਾਗ ਚਾਹੁੰਦਾ ਹੈ ਕਿ ਕੋਈ ਵੀ ਕਿਸਾਨ ਆ ਜਿਹੜਾ ਉਹ ਪਰਾਲੀ ਨੂੰ ਅੱਗ ਨਾ ਲਾਵੇ, ਤਾਂ ਇਸ ਲਈ ਇਹ ਬੜੀ ਅਹਿਮ ਜਾਣਕਾਰੀ ਹੈ ਤੁਹਾਡੇ ਤੱਕ ਪਹੁੰਚਾਉਣ ਲਈ ਆਪਾਂ ਇਹ ਵੀਡੀਓ ਬਣਾਈ ਹੈ। ਅਤੇ ਜੇਕਰ ਤੁਹਾਨੂੰ ਨਾ ਵੀ ਲੋੜ ਹੋਵੇ ਤਾਂ ਵੀਰੋ ਵੀਡੀਓ ਜ਼ਰੂਰ ਸ਼ੇਅਰ ਕਰਿਓ। ਤੁਹਾਡੇ ਕਰਕੇ ਕੋਈ ਪੰਜ ਸੱਤ ਬੰਦਿਆਂ ਨੂੰ ਕਿਸੇ ਨੂੰ ਤਾਂ ਪਤ ਜਿਹੜਾ ਜਾਣਕਾਰੀ ਪਹੁੰਚੂਗੀ, ਪਤਾ ਲੱਗੂਗਾ, ਤਾਂ ਉਹਨਾਂ ਨੇ ਜੇ ਅਪਲਾਈ ਕਰਨੀ ਹੈ ਤਾਂ ਉਹ ਆਪਦੀ ਅਰਜ਼ੀ ਦੇ ਸਕਦੇ ਆ, ਕਿਉਂਕਿ ਪਹਿਲਾਂ ਇਹ ਬੰਦ ਕਰ ਦਿੱਤਾ ਗਿਆ ਸੀ ਪੋਰਟਲ, ਹੁਣ ਉੱਨੀ ਸਤੰਬਰ ਸ਼ਾਮ ਪੰਜ ਵਜੇ ਤੱਕ ਪੋਰਟਲ ਖੁੱਲ੍ਹਿਆ ਰਹੂਗਾ। ਤੁਸੀਂ ਉਹਦੇ ਉੱਪਰ ਆਪਣੀ ਜਿਹੜੀ ਅਰਜ਼ੀ ਹੈ ਉਹ ਦੇ ਸਕਦੇ ਹੋ। ਵਿਅਕਤੀਗਤ ਤੌਰ 'ਤੇ ਪੰਜਾਹ ਪਰਸੈਂਟ ਦੀ ਸਬਸਿਡੀ ਹੈ ਅਤੇ ਗ੍ਰਾਮ ਪੰਚਾਇਤਾਂ, ਸਹਿਕਾਰੀ ਸਭਾਵਾਂ ਅਤੇ ਕਿਸਾਨਾਂ ਦੇ ਸਮੂਹਾਂ ਨੂੰ ਅੱਸੀ ਫੀਸਦੀ ਸਬਸਿਡੀ ਦੀ ਸਹੂਲਤ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ। ਤਾਂ ਇੱਥੇ ਇੱਕ ਅਸੀਂ ਬੇਨਤੀ ਇਹ ਕਰਨੀ ਚਾਹੁੰਦੇ ਹਾਂ ਕਿ ਜੇਕਰ ਅੱਗ ਹੈ ਜਿਹੜੀ ਪਰਾਲੀ ਨੂੰ ਉਹ ਨਾ ਲਾਈ ਜਾਵੇ, ਅਤੇ ਜੇਕਰ ਤੁਹਾਡੇ ਕੋਲ ਮਸ਼ੀਨ ਨਹੀਂ ਤਾਂ ਤੁਹਾਡੇ ਸਹਿਕਾਰੀ ਸਭਾਵਾਂ ਦੇ ਵਿੱਚ ਮਸ਼ੀਨਾਂ ਦੀ ਜਿਹੜੀ ਉਪਲਬਧਤਾ ਹੈਗੀ ਹੈ ਕਈ ਥਾਵਾਂ 'ਤੇ ਗ੍ਰਾਮ ਪੰਚਾਇਤਾਂ ਕੋਲੇ ਜਾਂ ਤੁਹਾਡੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਇਹ ਮਸ਼ੀਨਾਂ ਜਿਹੜੀਆਂ ਉਪਲਬਧ ਹੈ, ਤਾਂ ਤੁਸੀਂ ਉੱਥੋਂ ਜ਼ਰੂਰ ਲੈ ਸਕਦੇ ਹੋ। ਜਗਦੀਸ਼ ਕੁਮਾਰ ਬਾਈ, ਧੰਨਵਾਦ ਬਾਈ ਜੀ। ਤਾਂ ਇਸ ਵੀਡੀਓ ਨੂੰ ਆਪਣਾ ਫਰਜ਼ ਬਣ ਕੇ ਬਣ ਸਮਝ ਕੇ ਸ਼ੇਅਰ ਕਰਿਓ ਵੀਰੋ, ਕਿਉਂਕਿ ਕਿਸਾਨਾਂ ਤੱਕ ਇਹ ਜਾਣਕਾਰੀ ਪਹੁੰਚਣੀ ਬਹੁਤ ਜ਼ਰੂਰੀ ਹੈ, ਲਾਜ਼ਮੀ ਹੈ, ਕਿਉਂਕਿ ਬੜੇ ਕਿਸਾਨ ਵਾਂਝੇ ਰਹਿ ਗਏ ਸੀ। ਕਈਆਂ ਦੇ ਫੋਨ ਵੀ ਆਏ ਸੀ ਬਾਈ ਵੀ ਪੋਰਟਲ ਹੈ ਜਿਹੜਾ ਉਹ ਬੰਦ ਹੋ ਚੁੱਕਿਆ ਹੈ, ਤਾਂ ਉਹਦੇ ਲਈ ਕੀ ਹੈ ਜਿਹੜਾ ਉਹ ਹੋ ਸਕਦਾ ਹੈ। ਤਾਂ ਇਸ ਲਈ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਜ਼ਰੂਰ ਸ਼ੇਅਰ ਕਰਿਓ, ਬੇਨਤੀ ਕਰਦੇ ਹਾਂ ਤੁਹਾਨੂੰ। ਅਤੇ ਜਿਹੜੇ ਵੀਰ ਨਵੇਂ ਆ, ਆਪਣਾ ਚੈਨਲ ਫੋਲੋ ਨਹੀਂ ਕੀਤਾ, ਫੇਸਬੁੱਕ 'ਤੇ ਫੋਲੋ ਜ਼ਰੂਰ ਕਰ ਲਓ ਅਤੇ YouTube 'ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।